ਆਦਿਤ ਵਾਰਿ ਆਦਿ ਪੁਰਖੁ ਹੈ ਸੋਈ, ਆਪੇ ਵਰਤੈ ਅਵਰ ਨ ਕੋਈ। ਗੁਰੂ ਅਮਰਦਾਸ ਪਾਤਸ਼ਾਹ ਜੀ ਐਤਵਾਰ ਦੇ ਦਿਨ ਨੂੰ ਆਧਾਰ ਬਣਾ ਕੇ ਜੋ ਸੁਨੇਹਾ ਦੇ ਰਹੇ ਨੇ, ਹੇ ਭਾਈ, ਸਾਰੇ ਜਗਤ ਦਾ ਮੁੱਢ ਉਹ ਅਕਾਲ ਪੁਰਖ ਆਪ ਹੈ ਤੇ ਹਰ ਥਾਈਂ ਮੌਜੂਦ ਹੈ, ਉਸ ਤੋਂ ਬਿਨਾਂ ਦੂਜਾ ਹੋਰ ਕੋਈ ਨਹੀਂ। ਓਤ ਪੋਤ ਜਗ ਰਹਿਆ ਪਰੋਈ, ਆਪੇ ਕਰਤਾ ਕਰੈ ਸੋ ਹੋਈ। ਹਰ ਥਾਂ ਤੇ ਉਹ ਅਕਾਲ ਪੁਰਖ ਤਾਣੇ ਪੇਟੇ ਵਾਂਗ ਪਰੋਇਆ ਹੋਇਆ ਹੈ, ਸਮਾਇਆ ਹੋਇਆ ਹੈ। ਜਗਤ ਵਿੱਚ ਉਹ ਕੁਝ ਹੁੰਦਾ ਹੈ ਜੋ ਕਰਤੇ ਨੂੰ ਭਾਉਂਦਾ ਹੈ, ਭਾਵ ਉਹਨੇ ਆਪਣੇ ਹੁਕਮ ਦੀ ਸੱਤਾ ਨਾਲ ਜਿਸ ਤਰ੍ਹਾਂ ਦਾ ਚਲਣ ਚਲਾਇਆ ਹੈ, ਉਹੀ ਵਾਪਰ ਰਿਹਾ ਹੈ। ਨਾਮ ਰਤੇ ਸਦਾ ਸੁਖ ਹੋਈ, ਗੁਰਮੁਖ ਵਿਰਲਾ ਬੂਝੈ ਕੋਈ। ਉਸ ਦੇ ਨਾਮ ਵਿੱਚ।